ਵਧੀਆ ਗੱਲਾਂ ਨਾਵਲ ਤੇ ਫਿਲਮ ਬਾਰੇ ਹੋ ਰਹੀਆਂ ਨੇ। ਮਹਿਲ ਸਿੰਘ ਜੀ ਨੇ ਆਪਣੇ ਭਾਸ਼ਣ 'ਚ ਨਾਵਲ ਬਾਰੇ ਆਪਣੇ ਵਿਚਾਰ ਦੱਸੇ ਤੇ ਨਾਵਲਾਂ ਬਾਰੇ ਵੀ ਖੁੱਲ੍ਹ ਕੇ ਆਪਣੇ ਵਿਚਾਰ ਦੱਸੇ ਤੇ ਮੈਨੂੰ ਕਾਫੀ ਗੱਲਾਂ ਉਹ 'ਚੋਂ ਸਿੱਖਣ ਦਾ ਮੌਕਾ ਮਿਲਿਆ ਤੇ ਤੁਹਾਨੂੰ ਵੀ ਮਿਲਿਆ ਹੋਵੇਗਾ। ਉਹਦੇ 'ਤੇ ਕੋਈ ਮੈਂ ਮੈਂ ਲੰਬੀ ਚੌੜੀ ਕਮੈਂਟਰੀ ਨਹੀਂ ਕਰਨੀ ਚਾਹੁੰਦਾ ਕਿਉਂਕਿ ਮੇਰਾ ਉਹ ਵਿਸ਼ਾ ਨਹੀਂ ਹੈ। ਉਸ ਤੋਂ ਬਾਅਦ ਗੁਰਵਿੰਦਰ ਜੀ ਨੇ ਆਪਣੇ ਢੰਗ ਨਾਲ ਆਪਣੀ ਜ਼ਿੰਦਗੀ ਦਾ ਸਫ਼ਰ ਸਾਡੇ ਨਾਲ ਸਾਂਝਾ ਕੀਤਾ ਤੇ ਕਿਹਾ ਜਾਂਦਾ ਹੈ ਕਿ ਬੰਦੇ ਕੋਲ ਆਪਣੀ ਆਪਣੇ ਸਫ਼ਰ ਤੋਂ ਬਗੈਰ ਹੋਰ ਕੋਈ ਬਹੁਤਾ ਕੁਝ ਸਾਂਝਾ ਕਰਨ ਲਈ ਹੁੰਦਾ ਵੀ ਨਹੀਂ ਹੈ। ਇਹ ਐਵੇਂ ਕਹਿਣ ਦੀ ਗੱਲ ਹੈ ਕਿ ਬੰਦੇ ਕੋਲ ਸਾਂਝਾ ਕਰਨ ਲਈ ਬਹੁਤ ਕੁਝ ਹੁੰਦਾ ਹੈ। ਮੈਂ ਦੋ ਤਿੰਨ ਗੱਲਾਂ ਹੀ ਤੁਹਾਡੇ ਨਾਲ ਕਰਨੀਆਂ ਚਾਹੁੰਦਾ ਕਿਉਂਕਿ ਸਮਾਂ ਵੀ ਘੱਟ ਹੈ। ਕਿ ਦੇਖੋ, ਮੇਰਾ ਵਿਸ਼ਾ ਵਿਗਿਆਨ ਹੈ ਤੇ ਵਿਗਿਆਨ ਮਨੁੱਖ ਨਾਲ ਉਦੋਂ ਦਾ ਹੀ ਜੁੜਿਆ ਹੋਇਆ ਹੈ ਲਗਭਗ ਜਦੋਂ ਦਾ ਮਨੁੱਖ ਨੇ ਜਦੋਂ ਦੀ ਮਨੁੱਖ ਨੇ ਭਾਸ਼ਾ ਬਣਾਈ ਹੈ। ਉਹ ਇੱਕ ਲੰਬੀ ਕਹਾਣੀ ਹੈ, ਉਹਦੇ 'ਚ ਮੈਂ ਅੱਜ ਨਹੀਂ ਜਾਵਾਂਗਾ, ਪਰ ਇੱਕ ਗੱਲ ਜਿਹੜੀ ਮੈਂ ਪਿੱਛੇ ਇੱਕ ਦੋ ਹੋਰ ਪ੍ਰੋਗਰਾਮਾਂ 'ਚ ਵੀ ਕੀਤੀ, ਤੁਹਾਡੇ ਨਾਲ ਵੀ ਸਾਂਝੀ ਕਰ ਰਿਹਾ ਕਿਉਂਕਿ ਵਿਦਿਆਰਥੀ ਬੈਠੇ ਨੇ, ਕਿ ਮਨੁੱਖੀ ਦਿਮਾਗ ਦਾ ਜਿਹੜਾ ਜਿਹੜੀ ਵੋਲਿਊਮ ਹੈ, ਜਿਹੜਾ ਉਹਦਾ ਸਾਈਜ਼ ਹੈ, ਉਹ ਪਹਿਲੇ ਵੱਧਦਾ ਹੈ। ਦਸ ਲੱਖ ਸਾਲ ਤੋਂ ਜਦੋਂ ਮਨੁੱਖ ਬਣਨਾ ਸ਼ੁਰੂ ਹੁੰਦਾ ਹੈ ਤੇ ਪਹਿਲੇ ਦਿਮਾਗ ਵੱਡਾ ਹੋਈ ਜਾਂਦਾ ਹੋਈ ਜਾਂਦਾ ਹੋਈ ਜਾਂਦਾ, ਪਰ ਚਾਰ ਕੁ ਹਜ਼ਾਰ ਸਾਲ ਪਹਿਲੇ ਮਨੁੱਖ ਦਾ ਦਿਮਾਗ ਛੋਟਾ ਹੋ ਗਿਆ। ਹੁਣ ਅਸੀਂ ਛੋਟੇ ਦਿਮਾਗ ਨਾਲ ਹੀ ਉਹ ਕੰਮ ਕਰ ਲੈਂਦੇ ਹਾਂ ਜਿਹੜਾ ਕਿ ਜਿਹਦੇ ਜਿੰਨਾ ਤੋਂ ਘੱਟ ਕੰਮ ਕਰਨ ਲਈ ਵੀ ਵੱਡੇ ਦਿਮਾਗ ਦੀ ਲੋੜ ਸੀ। ਸੋ ਇਹ ਆਪਣੇ ਆਪ 'ਚ ਖੋਜ ਦਾ ਵਿਸ਼ਾ ਰਿਹਾ ਹੈ ਤੇ ਹੁਣ ਇਹਦੇ ਬਾਰੇ ਜਿਹੜੀ ਸਾਡੀ ਸਮਝ ਹੈ ਉਹ ਬਣ ਗਈ ਹੈ ਕਿ ਇਸ ਤਰ੍ਹਾਂ ਕਿਉਂ ਹੋਇਆ। ਇਹਨੂੰ ਸਮਝਣ ਲਈ ਪਹਿਲਾਂ ਇਹ ਸਮਝਣ ਦੀ ਲੋੜ ਹੈ ਕਿ ਦਿਮਾਗ ਨੂੰ ਚਲਾਉਣ ਲਈ ਬਹੁਤ ਊਰਜਾ ਲੱਗਦੀ ਹੈ। ਵੀਹ ਤੋਂ ਪੱਚੀ ਵਾਟ ਦਿਮਾਗ ਪਾਵਰ ਖਾਂਦਾ ਹੈ ਔਰ ਕੋਈ ਹੋਰ ਅੰਗ ਇੰਨੀ ਪਾਵਰ ਨਹੀਂ ਖਾਂਦਾ। ਜੋ ਅਸੀਂ ਖਾਣਾ ਖਾਂਦੇ, ਜਿਹੜੀ ਉਹ 'ਚੋਂ ਊਰਜਾ ਬਣਦੀ ਹੈ, ਉਹਦਾ ਵੀਹ ਪਰਸੈਂਟ ਦਿਮਾਗ ਇਕੱਲਾ ਖਾ ਜਾਂਦਾ ਹੈ। ਨਾ ਲੱਤਾਂ, ਨਾ ਬਾਹਾਂ, ਨਾ ਦਿਲ। ਸੋ ਸਭ ਤੋਂ ਵੱਧ ਊਰਜਾ ਦਿਮਾਗ ਖਾਂਦਾ, ਇਸ ਕਰਕੇ ਵੱਡਾ ਦਿਮਾਗ ਰੱਖਣਾ ਮਹਿੰਗਾ ਕੰਮ ਹੈ। ਤੇ ਜਦੋਂ ਮਨੁੱਖ, ਪਰ ਗੱਲ ਇਹ ਹੈ ਕਿ ਇਹਦਾ ਮਤਲਬ ਕਿ ਜਦੋਂ ਮਨੁੱਖ ਦਾ ਦਿਮਾਗ ਵੱਡਾ ਸੀ, ਉਹ ਫੋਸਿਲਸ ਤੋਂ ਜਿਹੜਾ ਰਿਕਾਰਡ ਮਿਲਦਾ ਹੈ ਤੇ ਉਹਦੇ ਉਹ ਉਹਦੀ ਲੋੜ ਤੇ ਉਹਨੂੰ ਸੀ, ਇਸ ਕਰਕੇ ਉਹਨੂੰ ਵੱਡਾ ਦਿਮਾਗ ਰੱਖਣਾ ਪੈਂਦਾ ਸੀ, ਪਰ ਉਹ ਮੁਸ਼ਕਿਲ ਸੀ ਕੰਮ। ਤੇ ਜਦੋਂ ਮਨੁੱਖ ਨੇ ਭਾਸ਼ਾ ਬਣਾਈ, ਜਿਹਨੂੰ ਅਸੀਂ ਕਹਿੰਦੇ ਕਿ ਵਿਆਕਰਣ ਦੇ ਉੱਤੇ ਆਧਾਰਿਤ ਭਾਸ਼ਾ, ਫਿਰ ਵੱਡੇ ਦਿਮਾਗ ਦੀ ਲੋੜ ਘਟ ਗਈ ਕਿਉਂਕਿ ਥੋੜ੍ਹੇ ਦਿਮਾਗ ਨਾਲ ਅਸੀਂ ਵੱਧ ਕੰਮ ਕਰਨਾ ਸਿੱਖਿਆ ਔਰ ਮਨੁੱਖ ਨੂੰ ਮਨੁੱਖ ਨਾਲ ਜੋੜ ਲਿਆ। ਬਹੁਤ ਸਾਰੇ ਮਨੁੱਖਾਂ ਨੇ ਰਲ ਕੇ ਭਾਸ਼ਾ ਦੇ ਜ਼ਰੀਏ ਕੰਮ ਕਰਨਾ ਸ਼ੁਰੂ ਕਰ ਦਿੱਤਾ। ਔਰ ਮੈਂ ਇਹ ਕਹਿਣਾ ਚਾਹਾਂਗਾ ਕਿ ਜਦੋਂ ਉਹ ਭਾਸ਼ਾ ਬਣ ਗਈ, ਜਾਂ ਇਹ ਭਾਸ਼ਾ ਦਾ ਮਤਲਬ ਸਿਰਫ ਲਿਖਣ ਪੜ੍ਹਨ ਵਾਲੀ ਭਾਸ਼ਾ ਨਹੀਂ ਹੈ, ਉਹਦੇ ਵਿੱਚ ਸੰਗੀਤ ਵੀ ਹੈ, ਉਹਦੇ ਵਿੱਚ ਹੋਰ ਬਹੁਤ ਭਾਸ਼ਾਵਾਂ ਨੇ, ਵਿਗਿਆਨ ਵੀ ਅਸਲ 'ਚ ਇੱਕ ਭਾਸ਼ਾ ਹੀ ਹੈ। ਤੋ ਜਦੋਂ ਮੈਥਮੈਟਿਕਸ, ਹਿਸਾਬ ਵੀ ਇੱਕ ਭਾਸ਼ਾ ਹੈ। ਸੋ ਜਦੋਂ ਅਸੀਂ ਇਹ ਕੰਮ ਕੀਤਾ ਕਿ ਅਸੀਂ ਆਪਣੇ ਦਿਮਾਗ ਤੋਂ ਬਾਹਰ ਸੂਚਨਾ, ਇਨਫੋਰਮੇਸ਼ਨ ਉਹਨੂੰ ਰੱਖ ਸਕਦੇ ਹਾਂ ਔਰ ਇੱਕ ਦੂਜੇ ਨਾਲ ਉਹਨੂੰ ਸਾਂਝੀ ਕਰ ਸਕਦੇ ਹਾਂ ਸਾਫ਼ ਤਰੀਕੇ ਨਾਲ, ਸਪਸ਼ਟ ਤਰੀਕੇ ਨਾਲ, ਤੇ ਉਦੋਂ ਹੀ ਸਾਨੂੰ ਇੰਨੇ ਵੱਡੇ ਦਿਮਾਗ ਦੀ ਲੋੜ ਘਟ ਗਈ।
ਉਸ ਤੋਂ ਬਾਅਦ ਜਦੋਂ ਫਿਰ ਮਨੁੱਖ ਨੇ ਆਪਣੀ ਗੱਲ ਕਰ, ਪਹਿਲਾਂ ਵੀ ਮਨੁੱਖ ਮਨੁੱਖ ਨਾਲ ਗੱਲ ਕਰਦਾ ਹੋਏਗਾ ਜਦੋਂ ਵਿਆਕਰਣ ਵਾਲੀ ਭਾਸ਼ਾ ਨਹੀਂ ਸੀ, ਪਰ ਇਹ ਭਾਸ਼ਾ ਦੇ ਜ਼ਰੀਏ ਵੱਖ-ਵੱਖ ਤਰੀਕੇ ਨਾਲ ਜਦੋਂ ਮਨੁੱਖ ਨੇ ਮਨੁੱਖ ਨਾਲ ਗੱਲ ਕੀਤੀ ਜਾਂ ਆਪਣੇ ਅੰਦਰ ਦੀ ਗੱਲ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ, ਤੇ ਉਹਦੇ ਵਿੱਚ ਬਹੁਤ ਸਾਰੀਆਂ ਮੁਸ਼ਕਲਾਂ ਇਸ ਤਰ੍ਹਾਂ ਦੀਆਂ ਵੀ ਆਈਆਂ ਕਿ ਗੱਲ ਉਹ ਅੱਜ ਵੀ ਆਉਂਦੀਆਂ ਨੇ ਕਿ ਅਸੀਂ ਗੱਲ ਕਹਿੰਦੇ ਹੋਏ ਵੀ ਉਹਨੂੰ ਕਹਿ ਨਹੀਂ ਪਾਉਂਦੇ। ਤੇ ਫਿਰ ਇਸ ਗੱਲ ਚੋਂ ਸਾਹਿਤਿਕ ਪ੍ਰਕਿਰਿਆਵਾਂ ਨੇ ਜਨਮ ਲਿਆ ਤੇ ਇਸ ਕਰਕੇ ਸਾਹਿਤ ਦਾ ਹੋਣਾ ਜਾਂ ਹੋਰ ਕਲਾਵਾਂ ਦਾ ਹੋਣਾ ਸਮਾਜ ਵਿੱਚ ਬਹੁਤ ਜ਼ਰੂਰੀ ਹੈ ਕਿ ਮਨੁੱਖ ਇੱਕ ਦੂਜੇ ਦੀ ਗੱਲ ਸਮਝ ਸਕੇ, ਆਪਣੀ ਗੱਲ ਕਹਿ ਸਕੇ। ਇਹ ਗੱਲ ਮੈਂ ਤਾਂ ਕਰ ਰਿਹਾ ਕਿਉਂਕਿ ਜਦੋਂ ਨਾਵਲਾਂ ਦੀ ਗੱਲ ਚੱਲ ਰਹੀ ਸੀ ਤੇ ਗੱਲ ਇਹ ਚੱਲ ਰਹੀ ਸੀ ਵੀ ਮੁਸ਼ਕਲਾਂ ਆ ਰਹੀਆਂ ਨੇ। ਸੋ ਸਵਾਲ ਇਹ ਪੈਦਾ ਹੁੰਦਾ ਹੈ ਕਿ ਪੰਜਾਬੀਆਂ ਨੂੰ, Punjab ਸਾਰੇ ਪੰਜਾਬੀਆਂ ਨੂੰ ਇਸ ਗੱਲ ਬਾਰੇ ਸੋਚਣ ਦੀ ਸਖਤ ਲੋੜ ਹੈ ਕਿ ਕੋਈ ਨਾ ਨਾਵਲਕਾਰ, ਨਾ ਕਹਾਣੀਕਾਰ, ਨਾ ਕਵੀ ਇਹ ਰਚਨਾ ਕਰਕੇ ਆਪਣੀ ਜੀਵਿਕਾ ਨਹੀਂ ਕਮਾ ਸਕਦਾ। ਮਤਲਬ ਅਸੀਂ ਸਾਰੇ ਪੰਜਾਬੀ ਰਲ ਕੇ ਇੰਨਾ ਸਾਹਿਤ ਨਹੀਂ ਵਰਤਦੇ, ਇੰਨੀਆਂ ਕਿਤਾਬਾਂ ਨਹੀਂ ਖਰੀਦਦੇ, ਇਹੋ ਜਿਹੀ ਕੋਈ ਕੰਮ ਨਹੀਂ ਕਰਦੇ ਕਿ ਹਰ ਸਾਹਿਤਕਾਰ ਨੂੰ, ਹਰ ਕਵੀ ਨੂੰ ਕੁਝ ਹੋਰ ਕੰਮ ਕਰਨਾ ਪੈਂਦਾ ਹੈ ਆਪਣੀ ਰੋਟੀ ਖਾਣ ਲਈ। ਪਹਿਲਾ ਇਹ ਸਵਾਲ ਮੈਂ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ ਤੇ ਮੇਰਾ ਖਿਆਲ ਇਹ ਫਿਲਮਾਂ ਤੇ ਵੀ ਲਾਗੂ ਹੋਏਗਾ ਕਿ ਜੇ ਅਸੀਂ ਸੱਚੀ ਮੁੱਚੀ ਉਸ ਤਰ੍ਹਾਂ ਦੀਆਂ ਫਿਲਮਾਂ ਵੀ ਬਣਾਉਣੀਆਂ ਚਾਹੀਏ ਜਿਹੜੀਆਂ ਮਨੁੱਖ ਦੀ ਗੱਲ ਜਿਹੜੀ ਰਹਿ ਜਾਂਦੀ ਹੈ ਉਹਨੂੰ ਕਰਨ ਦੀ ਕੋਸ਼ਿਸ਼ ਕਰਨ, ਤੇ ਉਹ ਵੀ ਕੰਮ ਇੰਨਾ ਸੌਖਾ ਨਹੀਂ ਹੈ। ਉਹਦੇ ਲਈ ਪੈਸਾ ਜਟਾਉਣਾ, ਫਿਰ ਉਹ 'ਚੋਂ ਪੈਸਾ ਕਮਾਉਣਾ ਤੇ ਫਿਰ ਅੱਗੇ ਵਧਣਾ। ਸੋ ਇਹਦੇ ਬਾਰੇ ਸਾਨੂੰ ਸੋਚਣ ਦੀ ਲੋੜ ਹੈ ਕਿ ਅਸੀਂ ਅੱਗੇ ਵਧ ਰਹੇ ਹਾਂ। ਜੇ ਅਸੀਂ ਅੱਗੇ ਵਧ ਰਹੇ ਹੋਈਏ ਤੇ ਫਿਰ ਅਸੀਂ ਆਪਣੀਆਂ ਕਲਾਵਾਂ ਨੂੰ, ਸਾਹਿਤ ਨੂੰ ਇਸ ਢੰਗ ਨਾਲ ਉਹਨੂੰ ਸਮਰਥਨ ਦਈਏ ਕਿ ਜਿਹੜੇ ਵਧੀਆ ਕੰਮ ਉਸ ਖੇਤਰ 'ਚ ਕਰ ਰਹੇ ਆ ਕੰਮ, ਉਹ ਉਸੇ ਕੰਮ 'ਚੋਂ ਆਪਣੀ ਜੀਵਿਕਾ ਕਮਾ ਸਕਣ। ਇੱਕ ਤੇ ਇਹ ਗੱਲ ਤੁਹਾਡੇ ਸਾਹਮਣੇ ਰੱਖਣੀ ਚਾਹੁੰਦਾ ਸਾਂ। ਦੂਸਰੇ ਦੋ ਖਦਸ਼ੇ ਨੇ ਜਿਹੜੇ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ ਕਿ ਇੱਕ ਤੇ ਹੈ ਕਿ ਪੰਜਾਬੀ ਦੇ ਵਿਭਾਗਾਂ 'ਚ ਜਿਹੜੇ ਪ੍ਰੋਫੈਸਰਾਂ ਦੀ ਫੈਕਲਟੀ ਦੀ ਸੰਖਿਆ Punjab ਦੀਆਂ ਯੂਨੀਵਰਸਿਟੀਆਂ 'ਚ ਲਗਾਤਾਰ ਘਟ ਰਹੀ ਹੈ। ਇਹ ਜਿਹੜੀ ਗੱਲ ਕਰ ਰਹੇ ਸੀ ਮਹਿਲ ਸਿੰਘ ਜੀ ਵੀ ਆਲੋਚਨਾ ਦੀ, ਆਲੋਚਕ ਤਾਂ ਹੌਲੀ ਹੌਲੀ ਜਦੋਂ ਪ੍ਰੋਫੈਸਰ ਹੀ ਨਾ ਰਹਿਣਗੇ ਯੂਨੀਵਰਸਿਟੀਆਂ 'ਚ ਪੰਜਾਬੀ ਦੇ ਤੇ ਆਪੇ ਆਲੋਚਨਾ ਦਾ ਕੰਮ ਵੀ ਹੌਲੀ ਹੌਲੀ ਖਤਮ ਹੋ ਜਾਏਗਾ। ਸੋ ਇਸ ਵੱਲ ਬਾਰੇ ਧਿਆਨ ਦੇਣ ਦੀ ਲੋੜ ਹੈ। ਔਰ ਹੋਰ ਵਿਭਾਗ ਵੀ, ਭਾਵੇਂ ਉਹ ਫਿਲਮਾਂ ਨਾਲ ਸੰਬੰਧਿਤ ਹੋਣ, ਜਿਹੜੇ ਵੀ ਕਲਾਵਾਂ ਨਾਲ ਸੰਬੰਧਿਤ ਕੰਮ ਨੂੰ ਜਿਸ ਢੰਗ ਨਾਲ ਸਮਾਜ ਔਰ ਸਟੇਟ ਨੂੰ ਪੈਟਰਨਾਈਜ਼ ਕਰਨਾ ਚਾਹੀਦਾ ਉਹ ਨਹੀਂ ਹੋ ਰਿਹਾ ਔਰ ਉਹਦੇ ਤੇ ਧਿਆਨ ਦੇਣ ਦੀ ਲੋੜ ਹੈ। ਦੂਸਰੀ ਗੱਲ ਇਹ ਹੈ ਕਿ ਪੰਜਾਬੀ ਸਾਹਿਤ ਦਾ ਪਾਠਕ ਨਹੀਂ ਹੈ। ਹੁਣ ਇਹਦੀ ਜ਼ਿੰਮੇਵਾਰੀ ਜੇ ਸਾਹਿਤਕਾਰ ਲੈਣਾ ਚਾਹਣ ਤੇ ਉਹ ਸਿਰ ਪਟੋਲ ਕਰਨ, ਜੇ ਆਲੋਚਕ ਲੈਣਾ ਚਾਹਣ ਤੇ ਉਹ ਸਿਰ ਪਟੋਲ ਕਰਨ। ਲਗਭਗ ਜ਼ਿਆਦਾਤਰ ਰਚਨਾਵਾਂ ਲੇਖਕਾਂ ਤੇ ਆਲੋਚਕਾਂ ਤੱਕ ਹੀ ਸੀਮਿਤ ਰਹਿ ਜਾਂਦੀਆਂ ਨੇ, ਉਹਨਾਂ ਨੂੰ ਆਮ ਪੰਜਾਬੀ ਖਰੀਦ ਕੇ ਨਹੀਂ ਪੜ੍ਹਦਾ।
ਸਗੋਂ ਇੱਥੋਂ ਮੈਨੂੰ ਲੱਗਦਾ ਹੈ ਕਿ ਫਿਲਮਾਂ ਦੀ ਦੁਨੀਆ ਥੋੜ੍ਹੀ ਜਿਹੀ ਵੱਖਰੀ ਹੈ। ਬਹੁਤ ਜਿਹੜੀਆਂ ਫਿਲਮਾਂ ਕਿਹਾ ਜਾਂਦਾ ਕਿ ਸਮਝ ਨਹੀਂ ਆਉਂਦੀਆਂ, ਉਹਨਾਂ ਨੂੰ ਵੀ ਵੇਖਣ ਵਾਲੇ ਲੋਕਾਂ ਦੀ ਸੰਖਿਆ ਕਾਫੀ ਹੈ। ਸੋ ਸਾਨੂੰ ਇਨ ਇਹਨਾਂ ਸਵਾਲਾਂ ਬਾਰੇ ਸੋਚਣਾ ਚਾਹੀਦਾ। ਮੈਂ ਇਹਨਾਂ ਦੇ ਜਵਾਬ ਨਹੀਂ ਦਿਆਂਗਾ। ਆਖਰੀ ਗੱਲ ਇਹ ਕਰਨਾ ਚਾਹਾਂਗਾ ਕਿ ਜਿਹੜਾ ਅਸੀਂ ਮਨੁੱਖ ਦਾ ਮਾਡਲ ਬਣਾਇਆ ਹੈ ਕਿ ਅਸੀਂ ਕਹਿੰਦੇ ਹਾਂ ਇਹ ਇਹ ਸੰਗੀਤ ਬੜਾ ਮੁਸ਼ਕਿਲ ਹੈ, ਆਮ ਬੰਦੇ ਨੂੰ ਸਮਝ ਨਹੀਂ ਆਉਂਦਾ, ਇਹ ਸਾਹਿਤ ਬੜਾ ਨਾਵਲ ਇਹ ਬਹੁਤ ਪਾਇਦਾਰ ਹੈ, ਬਹੁਤ ਵਧੀਆ ਹੈ, ਆਮ ਬੰਦੇ ਨੂੰ ਸਮਝ ਨਹੀਂ ਆਉਂਦਾ। ਇਸ ਤਰ੍ਹਾਂ ਅਸੀਂ ਸਾਰੇ ਵਿਸ਼ਿਆਂ ਤੇ ਇਸ ਤਰ੍ਹਾਂ ਗੱਲ ਕਰਦੇ ਹਾਂ। ਕਵਿਤਾ ਵੀ ਅਸੀਂ ਕਹਿੰਦੇ ਹਾਂ ਵੀ ਨਹੀਂ ਨਹੀਂ ਇਹ ਕਵਿਤਾ ਜਿਹੜੀ ਇਹ ਆਮ ਬੰਦੇ ਲਈ ਨਹੀਂ ਹੈ। ਮੈਨੂੰ ਲੱਗਦਾ ਹੈ ਕਿ ਅਸੀਂ ਆਮ ਬੰਦੇ ਨੂੰ ਨਾ ਪਛਾਣਦੇ ਹਾਂ ਤੇ ਨਾ ਹੀ ਅਸੀਂ ਜਿਹੜਾ ਆਮ ਤੇ ਖਾਸ ਬੰਦੇ ਦਾ ਜਿਹੜਾ ਫਰਕ ਹੈ ਇਹ ਸਾਡੇ ਅੰਦਰ ਹੈ, ਇਹ ਅਸਲ 'ਚ ਮਨੁੱਖਾਂ 'ਚ ਨਹੀਂ ਹੈਗਾ। ਜਦੋਂ ਜੇ ਇਸ ਗੱਲ ਨਾਲ ਅਸੀਂ ਨਜਿੱਠ ਲਈਏ ਤੇ ਸ਼ਾਇਦ ਅਸੀਂ ਬਾਕੀ ਦੇ ਮਸਲਿਆਂ ਨੂੰ ਵੀ ਨਜਿੱਠ ਸਕੀਏ।